AAPKIAWAJ, समाचार आप तक।
ਡੇਰਾ ਮੁਖੀ ਨੂੰ ਪ੍ਰੇਮ ਜਾਲ 'ਚ ਫਸਾ ਕੇ ਔਰਤ ਨੇ ਕਰਤਾ ਵੱਡਾ ਕਾਂਡ।
ਵਿਉਂਤ ਬਣਾ ਕੇ ਇੱਕ ਲੇਡੀ ਪਲਾਂਟ ਕੀਤੀ ਉਹਨਾਂ ਦੇ ਡੇਰੇ ਦੇ ਵਿੱਚ, ਜਿਹਦੇ ਹਸਬੈਂਡ ਨੂੰ ਉਹਨਾਂ ਦੇ ਕੋਲ ਨੌਕਰੀ ਲਵਾਇਆ। ਲੇਡੀ ਬਾਬਾ ਜੀ ਦੇ ਨਾਲ ਫੋਨ ਦੇ ਉੱਤੇ ਗੱਲ ਕਰਨੀ ਸ਼ੁਰੂ ਕਰਦੀ ਹੈ ਅਤੇ ਬਾਬਾ ਜੀ ਨੂੰ ਹਨੀ ਟਰੈਪ ਦੇ ਵਿੱਚ ਲੈ ਕੇ। ਦੋ ਜਣੇ ਤਾਂ ਬਾਬੇ ਦੇ ਦੋਸਤ ਨੇ ਜੀ, ਜਿਹੜਾ ਤੀਸਰਾ ਉਹ ਲੇਡੀ ਦਾ ਘਰ ਵਾਲਾ ਹੈ, ਜੋ ਬਾਬੇ ਦੇ ਡੇਰੇ ਦੇ ਵਿੱਚ ਮੁਲਾਜ਼ਮ ਸੀ, ਤੇ ਇੱਕੋ ਲੇਡੀ।
ਜੀ ਹਾਂ, ਮੋਗਾ ਦੇ ਥਾਣਾ ਧਰਮਕੋਟ ਅਧੀਨ ਪੈਂਦੇ ਪਿੰਡ ਭਿੰਡਰ ਵਿੱਚ ਇੱਕ ਧਾਰਮਿਕ ਡੇਰੇ ਦੇ ਮੁੱਖ ਸੇਵਾਦਾਰ ਨੂੰ ਇੱਕ ਔਰਤ ਵੱਲੋਂ ਆਪਣੇ ਪਤੀ ਅਤੇ ਕੁਝ ਹੋਰਾਂ ਨਾਲ ਕਥਿਤ ਮਿਲੀ ਭੁਗਤ ਕਰਕੇ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਧਮਕੀ ਦੇ ਕੇ 10 ਲੱਖ ਰੁਪਏ ਮੰਗਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਜਾਂਚ ਤੋਂ ਬਾਅਦ ਮਹਿਲਾ ਸਮੇਤ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਹੈ। ਇਸ ਸੰਬੰਧੀ ਸਾਰੀ ਜਾਣਕਾਰੀ ਮੋਗਾ ਧਰਮਕੋਟ ਦੇ ਥਾਣਾ ਮੁਖੀ ਇੰਸਪੈਕਟਰ ਨਵਦੀਪ ਸਿੰਘ ਭੱਟੀ ਨੇ ਦਿੱਤੀ ਹੈ। ਦੱਸ ਦਈਏ, ਚਾਰਾਂ ਦੋਸ਼ੀਆਂ ਨੂੰ ਮੋਗਾ ਦੀ ਅਦਾਲਤ 'ਚ ਪੇਸ਼ ਕਰਕੇ 2 ਦਿਨ ਦੇ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਦੌਰਾਨ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਇੱਕ ਬਾਬਾ ਜੀ ਨੇ ਜੀ, ਜਲਾਲਾਬਾਦ ਪਿੰਡ ਦੇ ਵਿੱਚ ਡੇਰਾ ਉਹਨਾਂ ਦਾ। ਉਹਨਾਂ ਦੇ ਦੋ ਦੋਸਤਾਂ ਨੇ ਵਿਉਂਤ ਬਣਾ ਕੇ ਇੱਕ ਲੇਡੀ ਪਲਾਂਟ ਕੀਤੀ ਉਹਨਾਂ ਦੇ ਡੇਰੇ ਦੇ ਵਿੱਚ, ਜਿਹਦੇ ਹਸਬੈਂਡ ਨੂੰ ਉਹਨਾਂ ਦੇ ਕੋਲ ਨੌਕਰੀ ਲਵਾਇਆ। ਲੇਡੀ ਬਾਬਾ ਜੀ ਦੇ ਨਾਲ ਫੋਨ ਦੇ ਉੱਤੇ ਗੱਲ ਕਰਨੀ ਸ਼ੁਰੂ ਕਰਦੀ ਹੈ ਅਤੇ ਬਾਬਾ ਜੀ ਨੂੰ ਹਨੀ ਟਰੈਪ ਦੇ ਵਿੱਚ ਲੈ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਅਤੇ 10 ਲੱਖ ਰੁਪਏ ਦੀ ਮੰਗ ਕਰਦੇ ਨੇ, ਜਿਸ ਤੇ ਬਾਬਾ ਜੀ ਨੇ ਪੁਲਿਸ ਨੂੰ ਕੰਪਲੇਂਟ ਕੀਤੀ ਅਤੇ ਪੁਲਿਸ ਨੇ ਜਦੋਂ ਪੜਤਾਲ ਕੀਤੀ ਤਾਂ ਉਹਨਾਂ ਦੇ ਦੋਸ਼ ਸਹੀ ਪਾਏ ਗਏ ਤੇ ਜਿਸ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਗਈ ਹੈ।
ਕਿੰਨੇ ਜਾਣੇ ਫੜੇ ਜੀ?
ਇਹਦੇ ਵਿੱਚ ਚਾਰ ਜਣੇ, ਚਾਰ ਦੋਸ਼ੀ ਨੇ, ਚਾਰੇ ਗ੍ਰਿਫਤਾਰ ਨੇ।
ਇਹ ਰਿਲੇਸ਼ਨ ਕੀ ਹੈ ਜੀ ਇਹਨਾਂ ਦੇ ਆਪਸ ਵਿੱਚ?
ਦੋ ਜਣੇ ਤਾਂ ਬਾਬੇ ਦੇ ਦੋਸਤ ਨੇ ਜੀ, ਜਿਹੜਾ ਤੀਸਰਾ ਉਹ ਲੇਡੀ ਦਾ ਘਰ ਵਾਲਾ ਹੈ, ਜੋ ਬਾਬੇ ਦੇ ਡੇਰੇ ਦੇ ਵਿੱਚ ਮੁਲਾਜ਼ਮ ਸੀ, ਤੇ ਇੱਕੋ ਲੇਡੀ ਜਿਹੜੀ ਮੇਨ ਇਸ ਕੇਸ ਦੀ ਦੋਸ਼ਣ ਹੈ ਮੇਨ।
ਇਹ ਦੋਸਤੀ ਕੀਤੀ ਸੀ ਪਹਿਲਾਂ ਬਾਬੇ ਨਾਲ?
ਜੀ, ਬਾਬੇ ਦੇ ਨਾਲ ਇਹਦਾ ਘਰ ਵਾਲਾ ਮੁਲਾਜ਼ਮ ਸੀ ਉੱਥੇ ਡੇਰੇ ਦੇ ਵਿੱਚ ਅਤੇ ਉਸ ਲੇਡੀ ਨੇ ਫਿਰ ਇਹਦਾ ਫਾਇਦਾ ਚੱਕ ਕੇ ਬਾਬਾ ਜੀ ਦੇ ਨਾਲ ਨੇੜਤਾ ਵਧਾ ਲਈ। ਬਾਬਾ ਜੀ ਦੇ ਨਾਲ ਫੋਨ ਤੇ ਗੱਲਬਾਤ ਕਰਨੀ ਸ਼ੁਰੂ ਕਰਤੀ ਅਤੇ ਗਾਹੇ ਬਗਾਹੇ ਉਹਨਾਂ ਨੂੰ ਫੋਨ ਕਰਕੇ ਬਾਬਾ ਜੀ ਦੀਆਂ ਗੱਲਾਂ ਨੂੰ ਰਿਕਾਰਡ ਕਰਦੀ ਸੀ।
ਇਹ ਸਰ ਹੋਰ ਵੀ ਕੋਈ ਮਾਮਲੇ ਸਾਹਮਣੇ ਆਏ ਇਸ ਤਰ੍ਹਾਂ ਦੇ?
ਜਾਂਚ ਚੱਲ ਰਹੀ ਹੈ ਜੀ, ਹਾਲੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਾਲੇ ਨਹੀਂ ਦੱਸ ਪਾਵਾਂਗੇ।